ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਬਾਈ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਸਵਾਗਤ ਹੈ ਤੇ ਆਪਣੀ ਚਲਦੀ ਚਲਦੀ ਵੀਡੀਓ ਨੂੰ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰ ਦੀਆਂ ਵੀਡੀਓ ਤੁਹਾਡੇ ਲਈ ਹਰ ਰੋਜ਼ ਪਹੁੰਚਦੀਆਂ ਰਹਿਣ। ਚੈੱਕ ਕਰ ਸਕਦੇ ਹੋ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਮਿੱਤਰੋ ਆਪਾਂ Ford 3600 ਟਰੈਕਟਰ। ਬਹੁਤ ਨਜਾਇਜ਼ ਸਾਫ਼ ਟਰੈਕਟਰ ਹੈ, ਖੇਤੀਬਾੜੀ ਦੇ ਕੰਮਾਂ ਦੇ ਵਿੱਚ ਵੀਰਾਂ ਨੇ ਚਲਾਇਆ ਹੋਇਆ। ਸਭ ਤੋਂ ਪਹਿਲਾਂ ਗੱਲ ਕਰ ਲਈਏ, ਟਰੈਕਟਰ ਫਸਟ ਪਾਰਟੀ ਦਾ ਮਿੱਤਰੋ, ਪੰਜਾਬ ਨੰਬਰ ਟਰੈਕਟਰ, ਪੰਜਾਬ ਨੰਬਰ ਇਹ ਟਰੈਕਟਰ ਹੈ ਫਸਟ ਪਾਰਟੀ ਦਾ। ਮੂਹਰਲੇ ਟਾਇਰ ਵੀਰਾਂ ਨੇ ਰੇਡੀਅਲ ਪਵਾਏ ਹੋਏ ਨੇ, ਮਗਰਲੇ ਟਾਇਰ ਵੀ ਤਕਰੀਬਨ MRF ਦੇ ਟਰੈਕਟਰ ਦੇ ਨਵੇਂ ਨੇ। ਇੰਜਣ ਗੇਅਰ 'ਚ ਬਿਲਕੁਲ ਟਰੈਕਟਰ 1 ਰੁਪਈਆ ਤੇ ਬੈਟਰੀ ਬਕਸਾ ਵੀਰਾਂ ਨੇ ਬਾਹਰ ਕਢਾ ਰੱਖਿਆ। ਮਗਰਾਟ ਵਗੈਰਾ ਬੇਦਾਗ ਨੇ, ਨਾਲ ਦੇ ਸਟਿੱਕਰਾਂ 'ਚ ਮਗਰਾਟ ਨੇ, ਹਜੇ ਤੱਕ ਮਗਰਾਟਾਂ ਤੇ ਪੇਂਟ ਵਗੈਰਾ ਜਿਹੜਾ ਨਹੀਂ ਹੋਇਆ ਟਰੈਕਟਰ ਨੂੰ। ਤੇ ਡੰਡਾ ਟਰਾਵਲ ਸਮੇਤ ਟਰੈਕਟਰ ਦੇ, ਲੈਂਕਾਂ ਵਗੈਰਾ ਅੱਜ ਤੱਕ ਨਾਲ ਦੀਆਂ ਨੇ। ਸੀਟ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੀ, ਬਿਲਕੁਲ ਨਾਲ ਦੀ, ਅਜੇ ਤੱਕ ਸੀਟ ਤੱਕ ਵੀ ਨਹੀਂ ਵੀਰਾਂ ਨੇ ਕੋਈ ਟਰੈਕਟਰ ਦਾ 10 ਨੰਬਰ ਤੱਕ ਦਾ ਨਟ ਵੀ ਨਹੀਂ ਖੋਲ੍ਹਿਆ ਟਰੈਕਟਰ ਦਾ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਤਕਰੀਬਨ 95% ਮਗਰਲੇ ਟਾਇਰਾਂ ਦੀ ਕੰਡੀਸ਼ਨ ਹੈ। MRF ਦੇ ਟਾਇਰ ਨੇ ਟਰੈਕਟਰ ਦੇ। ਸ਼ੋਅ ਵਗੈਰਾ ਤੇ ਕੋਈ ਰੰਗ ਪੇਂਟ ਨਹੀਂ ਟਰੈਕਟਰ ਦੇ ਦੁਬਾਰੇ ਹੋਇਆ। 1994 ਮਾਡਲ ਟਰੈਕਟਰ ਹੈ ਪੰਜਾਬ ਨੰਬਰ ਦਾ ਮਿੱਤਰੋ। ਖੇਤੀਬਾੜੀ ਦੇ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਥੋੜ੍ਹਾ ਟਰੈਕਟਰ ਇਹ ਚੱਲਿਆ ਹੋਇਆ ਹੈਗਾ। ਏਰੀਏ ਦੀ ਗੱਲ ਕਰ ਲਈਏ ਜੇਕਰ, ਭਰਾ ਦਾ ਏਰੀਆ ਸੁਨਾਮ ਹੈ ਤੇ ਰੇਟ ਦੀ ਗੱਲ ਕਰੀਏ ਤਾਂ 2,45,000 ਰੁਪਈਆ ਵੀਰ ਨੇ ਰੇਟ ਰੱਖਿਆ ਤੇ ਬਾਕੀ ਮੌਕੇ ਤੇ ਜਿਹੜਾ ਮਾਣ ਤਾਨ ਕੀਤਾ ਜਾਊਗਾ। ਤੇ ਕੰਟੈਕਟ ਨੰਬਰ ਭਰਾ ਦਾ ਸਕਰੀਨ ਤੇ ਸ਼ੋਅ ਹੋ ਰਿਹਾ ਤੇ ਟਰੈਕਟਰ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ ਕਿ ਕਿੰਨਾ ਸੋਹਣਾ ਟਰੈਕਟਰ ਦੀ ਆਵਾਜ਼ ਪਈ ਹੈ। ਹਜੇ 99% ਟਰੈਕਟਰ ਦੀ ਤਕਰੀਬਨ ਕੰਡੀਸ਼ਨ ਪਈ ਹੈ ਮਿੱਤਰੋ। ਤੇ ਸੁਣ ਲਓ ਆਵਾਜ਼ ਟਰੈਕਟਰ ਦੀ, ਕਿੰਨਾ ਸੋਹਣਾ ਤੇ ਸਾਇਲੈਂਟ ਟਰੈਕਟਰ ਹੈ।